Jagtar Singh Hawara ਨੂੰ ਪੈਰੋਲ ਦੇਣ ਦੀ ਮੰਗ, ਛਿਆਹਠ ਪਿੰਡਾਂ ਦੀਆਂ ਪੰਚਾਇਤਾਂ ਨੇ ਸੀਐਮ ਰੇਖਾ ਗੁਪਤਾ ਨੂੰ ਭੇਜੇ ਮਤੇ, ਮਾਨਵਤਾ ਦੇ ਆਧਾਰ ਤੇ ਇਕਿਆਸੀ ਸਾਲਾ ਬਜ਼ੁਰਗ ਮਾਂ ਨਾਲ ਮੁਲਾਕਾਤ ਲਈ ਮੰਗੀ ਪੈਰੋਲ। ਆਪ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਨਹੀਂ ਮਿਲੀ ਰਾਹਤ, ਹਾਈ ਕੋਰਟ ਨੇ ਸਜ਼ਾ ਤੇ ਫਿਲਹਾਲ ਰੋਕ ਲਾਉਣ ਤੋਂ ਕੀਤਾ ਇਨਕਾਰ। ਖੁੱਸ ਸਕਦੀ ਹੈ ਵਿਧਾਇਕੀ, ਲੜਕੀ ਨਾਲ ਛੇੜਛਾੜ ਦੇ ਮਾਮਲੇ ਚਾਰ ਸਾਲ ਦੀ ਹੋ ਚੁੱਕੀ ਹੈ ਸਜ਼ਾ। ਪਰਾਲੀ ਦੇ ਮੁੱਦੇ ਤੇ ਸੀਐਮ ਮਾਨ ਨੇ ਘੇਰੀ ਦਿੱਲੀ ਸਰਕਾਰ, ਬੋਲੇ ਪਰਾਲੀ ਨੂੰ ਬਣਾਇਆ ਜਾ ਰਿਹਾ ਸਿਆਸੀ ਮੁੱਦਾ, ਸਿਰਫ ਪੰਜਾਬ ਦਾ ਧੂੰਆਂ ਹੀ ਕਿਵੇਂ ਪਹੁੰਚ ਰਿਹਾ ਦਿੱਲੀ। ਵੋਟ ਚੋਰੀ ਦੇ ਮੁੱਦੇ ਤੇ ਸੀਐਮ ਮਾਨ ਦਾ ਵੱਡਾ ਬਿਆਨ, ਬੋਲੇ ਐਸਆਈਆਰ ਬਹਾਨੇ ਮਨਮਰਜ਼ੀ ਨਾਲ ਕੱਟੀ ਜਾ ਰਹੀ ਵੋਟ, ਵਿਰੋਧੀ ਦਲਾਂ ਦੇ ਹਰ ਇਤਰਾਜ਼ ਦਾ ਖੁੱਲ੍ਹ ਕੇ ਜਵਾਬ ਦੇਵੇ ਚੋਣ ਕਮਿਸ਼ਨ। ਸ਼ਹੀਦੀ ਸ਼ਤਾਬਦੀ 'ਚ ਪੀਐਮ ਮੋਦੀ ਨੂੰ ਸੱਦਾ ਦੇਣ ਤੇ ਬੋਲੇ ਮੁੱਖ ਮੰਤਰੀ, ਕਿਹਾ ਪ੍ਰਧਾਨ ਮੰਤਰੀ ਤੋਂ ਮੰਗਿਆ ਮੁਲਾਕਾਤ ਦਾ ਸਮਾਂ, ਜੇ ਉਹ ਬਿਹਾਰ ਸੱਦਣਗੇ ਤਾਂ ਅਸੀਂ ਬਿਹਾਰ ਜਾ ਕੇ ਮਿਲ ਲਵਾਂਗੇ। ਲੁਧਿਆਣਾ ਨਾਰਥ 'ਚ ਨਵੀਂ ਸਬ ਤਹਿਸੀਲ ਨੂੰ ਪੰਜਾਬ ਕੈਬਨਿਟ ਦੀ ਮਨਜ਼ੂਰੀ, ਬਰਨਾਲਾ ਨਗਰ ਕੌਂਸਲ ਨੂੰ ਨਗਰ ਨਿਗਮ ਵਜੋਂ ਕੀਤਾ ਜਾਏਗਾ ਅਪਗ੍ਰੇਡ। ਡੇਰਾਬੱਸੀ 'ਚ ਸੌ ਬੈੱਡਾਂ ਦਾ ਆਈਐਸਆਈ ਹਸਪਤਾਲ ਸਥਾਪਿਤ ਕਰਨ ਨੂੰ ਵੀ ਹਰੀ ਝੰਡੀ। ਲੁਧਿਆਣਾ ਪੁਲਿਸ ਵੱਲੋਂ ਤਿੰਨ ਹੈਂਡ ਗ੍ਰਨੇਡ ਬਰਾਮਦ, ਬਾਈਕ ਸਵਾਰ ਤਿੰਨ ਨੌਜਵਾਨਾਂ ਨੂੰ ਵੀ ਕੀਤਾ ਗ੍ਰਿਫਤਾਰ, ਮੁਲਜ਼ਮਾਂ ਦੇ ਆਈਐਸਆਈ ਨਾਲ ਲਿੰਕ ਆਏ ਸਾਹਮਣੇ। ਹਾਈ ਕੋਰਟ ਨੇ ਡੀਜੀਪੀ ਪੰਜਾਬ ਤੇ ਤਿੰਨ ਆਈਏਐਸ ਅਧਿਕਾਰੀਆਂ ਤੇ ਲਾਇਆ ਦੋ ਲੱਖ ਦਾ ਜੁਰਮਾਨਾ, ਅਧਿਕਾਰੀਆਂ ਦੀ ਤਨਖਾਹ ਚੋਂ ਕੱਟਿਆ ਜਾਏਗਾ ਪੈਸਾ, ਮੋਡੀਫਾਈ ਵਾਹਨਾਂ ਤੇ ਕਾਰਵਾਈ 'ਚ ਲਾਪਰਵਾਹੀ ਦਾ ਮਾਮਲਾ। ਦਿੱਲੀ 'ਚ ਹੁਣ ਸਿਰਫ ਬੀ ਐਸ ਸਿਕਸ ਇੰਜਨ ਦੀਆਂ ਗੱਡੀਆਂ ਦੀ ਐਂਟਰੀ, ਦਿੱਲੀ ਸਰਕਾਰ ਨੇ ਵੱਧ ਰਹੇ ਪ੍ਰਦੂਸ਼ਣ ਨੂੰ ਰੋਕਣ ਲਈ ਆਦੇਸ਼ ਕੀਤੇ ਜਾਰੀ। ਬੀ ਐਸ ਥ੍ਰੀ ਤੇ ਇਸ ਤੋਂ ਘੱਟ ਡੀਜ਼ਲ ਵਾਹਨਾਂ ਤੇ ਲੱਗੀ ਸਖਤ ਪਾਬੰਦੀ, ਇੱਕ ਨਵੰਬਰ ਤੋਂ ਲਾਗੂ ਹੋਣਗੇ ਆਦੇਸ਼।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, news eighteen punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸਭ ਤੋਂ ਪਹਿਲਾਂ ਖਬਰ ਦਿੱਲੀ ਤੋਂ। Delhi Airport ਤੇ ਇੱਕ ਖੜੀ ਬੱਸ ਨੂੰ ਅੱਗ ਲੱਗ ਗਈ। ਟਰਮੀਨਲ ਥ੍ਰੀ ਤੇ ਇਹ ਬੱਸ ਖੜੀ ਸੀ, ਅਚਾਨਕ ਅੱਗ ਲੱਗੀ ਔਰ ਬੱਸ ਅੱਗ ਦਾ ਗੋਲਾ ਬਣ ਗਈ। ਬੱਸ ਦੇ ਵਿੱਚ ਉਸ ਵੇਲੇ ਕੋਈ ਵੀ ਯਾਤਰੀ ਸਵਾਰ ਨਹੀਂ ਸੀ ਔਰ ਹਾਦਸੇ ਵਿੱਚ ਕਿਸੇ ਵੀ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਇੱਕ ਜਹਾਜ਼ ਦੇ ਬਿਲਕੁਲ ਨਜ਼ਦੀਕ ਟਰਮੀਨਲ ਥ੍ਰੀ ਤੇ ਇਹ ਬੱਸ ਖੜੀ ਸੀ। ਮੌਕੇ ਤੇ ਫਾਇਰ ਬ੍ਰਿਗੇਡ ਆਈ ਔਰ ਫਾਇਰ ਬ੍ਰਿਗੇਡ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ, ਪਰ ਜਹਾਜ਼ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਪਹੁੰਚਿਆ। ਸੋ ਕਾਰਨਾਂ ਦਾ ਪਤਾ ਲਾਇਆ ਜਾ ਰਿਹਾ ਕਿ ਅਚਾਨਕ ਐਸਾ ਕੀ ਹੋਇਆ ਕਿ ਬੱਸ ਅੱਗ ਦੀ ਚਪੇਟ 'ਚ ਆ ਗਈ ਜਾਂ ਇੱਕਦਮ ਬੱਸ ਨੂੰ ਅੱਗ ਲੱਗ ਗਈ। ਕੀ ਕੋਈ ਸ਼ਾਰਟ ਸਰਕਟ ਹੋਇਆ ਜਾਂ ਬੱਸ ਦੇ ਅੰਦਰ ਕੋਈ ਹੋਰ ਵਜ੍ਹਾ ਸੀ ਜਿਹਦੇ ਕਰਕੇ ਅੱਗ ਲੱਗੀ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ ਔਰ ਕਿਉਂਕਿ ਬੱਸ ਖਾਲੀ ਸੀ ਸੋ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਤੋਂ ਬਚਾ ਰਿਹਾ।
लो फटते जा रही।
ਤੇ ਫਿਰੋਜ਼ਪੁਰ ਦੇ ਵਿੱਚ ਕਿਸਾਨਾਂ ਵੱਲੋਂ ਲਗਾਤਾਰ ਪਰਾਲੀ ਸਾੜੀ ਜਾ ਰਹੀ ਹੈ। ਪਰਾਲੀ ਸਾੜਨ ਕਰਕੇ ਪ੍ਰਦੂਸ਼ਣ ਵੱਧ ਰਿਹਾ ਹੈ। ਪਰਾਲੀ ਸਾੜਨ ਤੋਂ ਇਲਾਵਾ ਕਿਸਾਨਾਂ ਨੇ ਕਿਹਾ ਕਿ ਸਾਡੇ ਕੋਲੇ ਕੋਈ ਹੋਰ ਦੂਜਾ ਹੱਲ ਨਹੀਂ ਹੈ। ਉਹਨਾਂ ਕਿਹਾ ਕਿ ਅਸੀਂ ਪਰਾਲੀ ਸਾੜਨ ਨੂੰ ਮਜਬੂਰ ਹਾਂ। ਪ੍ਰਸ਼ਾਸਨ ਨੇ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਦੀ ਅਪੀਲ ਕੀਤੀ ਹੈ। ਪੁਲਿਸ ਵੱਲੋਂ ਮਾਮਲੇ ਵੀ ਦਰਜ ਕੀਤੇ ਗਏ ਨੇ ਜਿਨ੍ਹਾਂ ਕਿਸਾਨਾਂ ਨੇ ਪਰਾਲੀ ਸਾੜੀ ਹੈ। ਪਰ ਕਿਸਾਨ ਕਹਿ ਰਹੇ ਨੇ ਕਿ ਸਾਡੇ ਕੋਲ ਹੋਰ ਕੋਈ ਬਦਲ ਨਹੀਂ, ਅਸੀਂ ਅੱਗੇ ਆਪਦੀ ਅਗਲੀ ਫਸਲ ਬੀਜਣੀ ਹੈ ਤੇ ਸਾਡੇ ਕੋਲੇ ਹੋਰ ਕੋਈ ਰਾਹ ਨਹੀਂ, ਕੋਈ ਚਾਰਾ ਨਹੀਂ, ਇਸ ਕਰਕੇ ਪਰਾਲੀ ਸਾੜਨਾ ਸਾਡੀ ਮਜਬੂਰੀ ਹੈ।
ਹੁੰਦਾ ਹੀ ਹੈ ਜੀ, ਅੱਗੋਂ ਕਈ ਵਾਰ ਨਹੀਂ ਚੀਜ਼ ਦੀਂਹਦੀ ਗੀ, ਉਹਦੇ ਚ ਵੱਜਣ ਦਾ ਖਤਰਾ ਵੀ, ਐਕਸੀਡੈਂਟ ਦਾ ਖਤਰਾ ਵੀ ਹੈ। ਜਦੋਂ ਧੂੰਆਂ ਅੱਗੋਂ ਪੈਂਦਾ ਹੈ ਤੇ ਕੁਛ ਦੀਂਹਦਾ ਨਹੀਂ ਅੱਖਾਂ 'ਚ, ਮਜਬੂਰੀ ਬਣ ਜਾਂਦੀ ਹੈ ਜੀ। ਹਾਂ, ਕਿਉਂਕਿ ਮਜਬੂਰੀ ਜ਼ਰੂਰੀ ਹੈ ਕਿ ਵਾਹਨ ਜਦੋਂ ਵਿਹਲਾ ਹੋ ਗਿਆ, ਵਾਹੁਣਾ ਹੁੰਦਾ ਹੈ ਉਹਨੂੰ।
ਤੇ ਉਧਰ ਪਰਾਲੀ ਦੇ ਮੁੱਦੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਲੀ ਸਰਕਾਰ ਤੇ ਨਿਸ਼ਾਨੇ ਲਾਏ ਨੇ। ਉਹਨਾਂ ਕਿਹਾ ਕਿ ਪਰਾਲੀ ਨੂੰ ਸਿਰਫ ਸਿਆਸੀ ਮੁੱਦਾ ਬਣਾਇਆ ਜਾ ਰਿਹਾ ਹੈ, ਹਵਾ ਚੱਲ ਨਹੀਂ ਰਹੀ, ਇਸ ਐਸੇ ਵਿੱਚ ਧੂੰਆਂ ਪੰਜਾਬ ਤੋਂ ਚੱਲ ਕੇ ਦਿੱਲੀ ਕਿਵੇਂ ਪਹੁੰਚ ਗਿਆ। ਉਹਨਾਂ ਕਿਹਾ ਕਿ ਕੀ ਪੰਜਾਬ ਦਾ ਧੂੰਆਂ ਦਿੱਲੀ ਜਾ ਕੇ ਰੁਕ ਜਾਂਦਾ ਹੈ? ਸਿਰਫ ਪੰਜਾਬ ਦਾ ਧੂੰਆਂ ਹੀ ਦਿੱਲੀ ਪਹੁੰਚਦਾ ਹੈ, ਹਰਿਆਣਾ ਦਾ ਕਿਉਂ ਨਹੀਂ ਪਹੁੰਚਦਾ? ਉਹਨਾਂ ਕਿਹਾ ਕਿ ਪਰਾਲੀ ਸੜੀ ਨਹੀਂ, ਪਰ ਇਲਜ਼ਾਮ ਪਹਿਲਾਂ ਹੀ ਪੰਜਾਬ ਤੇ ਲਾ ਦਿੰਦੇ ਨੇ। ਅੰਨਦਾਤੇ ਨੂੰ ਬਦਨਾਮ ਨਾ ਕਰੋ, ਪਰਾਲੀ ਦਾ ਪੱਕਾ ਹੱਲ ਕਰੋ ਔਰ ਪਰਾਲੀ ਦੇ ਹੱਲ ਲਈ ਕੇਂਦਰ ਸਰਕਾਰ ਕੰਮ ਕਰੇ। ਉਹਨਾਂ ਕਿਹਾ ਕਿ ਫਸਲੀ ਵਿਭਿੰਨਤਾ ਤੇ ਕੰਮ ਕੀਤਾ ਜਾਵੇ, ਕਿਸਾਨਾਂ ਨੂੰ ਦੂਜੀਆਂ ਫਸਲਾਂ ਵੱਲ ਪ੍ਰੇਰਿਤ ਕੀਤਾ ਜਾਵੇ।
ਜਿਹੜਾ ਧੂੰਆਂ ਹੈ, ਮਤਲਬ ਜੇ ਪੰਜਾਬ ਤੋਂ ਦਿੱਲੀ ਜਾਣਾ ਹੋਵੇ ਤਾਂ ਉਹਦੇ ਵਾਸਤੇ ਨਾਰਥ ਟੂ ਸਾਊਥ ਹਵਾ ਚੱਲਣੀ ਚਾਹੀਦੀ ਹੈ ਪਹਿਲਾਂ, ਕੋਈ ਹਵਾ ਨਹੀਂ ਚੱਲ ਰਹੀ, ਕਿਵੇਂ ਜਾਊਗਾ ਜੀ ਇਦਾਂ? ਔਰ ਹਜੇ ਸੱਤਰ ਤੋਂ ਅੱਸੀ ਪਰਸੈਂਟ ਸਾਡੀ ਫਸਲ ਨਹੀਂ ਆਈ, ਹਜੇ ਸਿਰਫ ਨੱਬੇ ਲੱਖ ਮੀਟ੍ਰਿਕ ਟਨ ਆਈ ਹੈ, ਤਾਂ ਹਜੇ ਨੱਬੇ ਆਉਣੀ ਹੈ ਲਗਭਗ, ਤੇ ਅੱਗ ਨਹੀਂ ਲਾਈ ਤੇ ਪਹਿਲਾਂ ਕਿਵੇਂ ਪਹੁੰਚ ਗਿਆ? ਪੰਦਰਾਂ ਦਿਨ ਹੋ ਗਏ, ਤਾਂ ਦਸ ਪੰਦਰਾਂ ਦਿਨ ਹੋ ਗਏ, ਸਿਰਸਾ ਸਾਹਿਬ ਨੇ ਤਾਂ ਪਹਿਲਾਂ ਹੀ ਕਹਿਤਾ, ਕਹਿੰਦੇ ਪਹੁੰਚ ਗਿਆ। ਤੇ ਫਿਰ ਹਰਿਆਣੇ ਦਾ ਕਿਉਂ ਨਹੀਂ ਪਹੁੰਚਿਆ? ਹਰਿਆਣੇ ਨੂੰ ਕਿਉਂ ਨਹੀਂ ਕਿਹਾ ਉਹਨਾਂ ਨੇ? ਹਰਿਆਣਾ ਸਾਡੇ ਤੋਂ ਵਿਚਾਲੇ ਪੈਂਦਾ ਜੀ। ਬਸ ਜਸਟ ਉਹੀ ਤੁਸੀਂ ਹੁਣ ਉਹਨਾਂ ਤੋਂ ਯਮੁਨਾ ਨਹੀਂ ਸਾਫ਼, ਇੱਕ ਨਵੀਂ ਯਮੁਨਾ ਬਣਾ ਲਈ ਦੇਖੋ ਮੋਦੀ ਜੀ ਵਾਸਤੇ, ਉਹ ਉਹ ਕਿਸੇ ਹੋਰ ਯਮੁਨਾ ਚ ਨਹਾਉਣਗੇ, ਹੈਨਾ। ਚਲੋ ਮੋਦੀ ਜੀ ਤਾਂ ਯਮੁਨਾ ਛੱਡੋ, ਉਹ ਤਾਂ ਵੋਟਰ ਵੀ ਆਪਦੇ ਨਵੇਂ ਬਣਾ ਰਹੇ ਨੇ, ਉਹ ਤਾਂ ਮਤਲਬ ਵੀ ਸਾਡੇ ਤਾਂ ਲੋਕ ਹੀ ਹੋਰ ਨੇ ਵੋਟਾਂ ਪਾਉਣ ਵਾਲੇ, ਆਪਣੀ ਤਾਂ ਲੋੜ ਹੀ ਨਹੀਂ ਰਹਿਣੀ ਪਬਲਿਕ ਦੀ। ਸੋ ਫਿਰ ਦਿੱਲੀ ਦਾ ਜਿਹੜਾ ਆਈ ਕਿਊ ਏ ਏ ਕਿਊ ਆਈ ਜਿਹੜਾ ਲੈਵਲ ਸੀਗਾ, ਉਹ ਚਾਰ ਸੌ ਤੇ ਪੰਜ ਸੌ ਤੇ ਅੱਠ ਸੌ ਨੌ ਸੌ ਤੇ ਕਿਵੇਂ ਚਲਾ ਗਿਆ ਜੀ?
ਤੇ ਫਿਰ ਦਿੱਲੀ ਤੋਂ ਅੱਗੇ ਕਿਉਂ ਨਹੀਂ ਜਾਂਦਾ ਧੂੰਆਂ? ਰੁਕ ਜਾਂਦਾ ਜੀ, ਉਹਨੂੰ ਪਤਾ ਲੱਗ ਜਾਂਦਾ ਕਿ ਮੈਂ ਕਨਾਟ ਪਲੇਸ ਹੀ ਰਹਿਣਾ ਜਾਂ ਮੈਂ ਦਿੱਲੀ ਦੇ ਐਸੇ ਇਲਾਕੇ 'ਚ ਹੀ ਰਹਿਣਾ, ਬਸ ਇੱਥੇ ਮੇਰਾ ਮੁਕਾਮ ਹੈ, ਇੱਥੇ ਹੀ ਖਤਮ ਹੋ ਜਾਣਾ ਮੈਂ। ਅੱਗੇ ਕਿਉਂ ਨਹੀਂ ਲੰਘਦਾ ਜੀ ਫਿਰ ਉਹ? ਸੋ ਇਹ ਤਾਂ ਇੱਕ ਨਾ ਪੋਲੀਟੀਕਲ ਮੁੱਦਾ ਬਣਾ ਰੱਖਿਆ ਬਦਨਾਮ ਕਰਨ ਵਾਸਤੇ। ਔਰ ਅੰਨਦਾਤੇ ਨੂੰ ਮੈਂ ਪਹਿਲੇ ਦਿਨੋਂ ਕਹਿੰਦਾ ਰਿਹਾ, ਅੰਨਦਾਤੇ ਨੂੰ ਬਦਨਾਮ ਨਾ ਕਰੋ, ਕੋਈ ਅਲਟਰਨੇਟਿਵ ਦਿਓ ਜਾਂ ਕੋਈ ਸੋਲੂਸ਼ਨ ਦਿਓ। ਜੇ ਜੰਗਾਂ ਰੁਕਵਾ ਸਕਦੇ ਨੇ ਸਾਡੇ ਪ੍ਰਧਾਨ ਮੰਤਰੀ ਸਾਹਿਬ, ਬਹੁਤ ਸਾਰੀ ਦੁਨੀਆ ਭਰ ਦੇ ਵਿੱਚ ਉਹਨਾਂ ਦਾ ਵਿਸ਼ਵ ਗੁਰੂ ਦਾ ਡੰਕਾ ਵੱਜ ਰਿਹਾ, ਤਾਂ ਪਰਾਲੀ ਦਾ ਮਸਲਾ ਹੱਲ ਕਰਨ ਵਾਸਤੇ ਬੁਲਾ ਲੈਣ ਉਹ ਜਿਨ੍ਹਾਂ ਜਿਨ੍ਹਾਂ ਸਟੇਟਾਂ 'ਚ ਪਰਾਲੀ ਜਲਦੀ, ਯੂਪੀ ਹੈ, ਹਰਿਆਣਾ ਹੈ, ਪੰਜਾਬ ਹੈ, ਰਾਜਸਥਾਨ ਹੈ, ਤੇ ਉਹ ਬੁਲਾ ਲੈਣ, ਉਹਨਾਂ ਨਾਲ ਗੱਲ ਕਰ ਲੈਣ ਕੀ ਹੱਲ ਹੈ ਇਹਦਾ, ਤੇ ਕੋਈ ਕੰਪਨਸੇਸ਼ਨ ਦੇਣੀ ਹੈ ਜਾਂ ਕੋਈ ਕ੍ਰੌਪ ਡਾਈਵਰਸਿਫਿਕੇਸ਼ਨ ਵੱਲ ਜਾਣਾ ਹੈ, ਤਾਂ ਅਸੀਂ ਚਲੇ ਜਾਵਾਂਗੇ ਉੱਥੇ, ਅਸੀਂ ਆਪਣੇ ਆਪਣੇ ਵਿਚਾਰ ਰੱਖ ਦਾਂਗੇ ਸਾਰੇ।
ਤੇ ਹੁਣ ਗੱਲ Kangana Ranaut ਦੀ। Kangana Ranaut ਵੱਲੋਂ ਮਾਫੀ ਜਿਹੜੀ ਹੈ ਉਹ ਮੰਗੀ ਗਈ ਹੈ ਔਰ ਕੰਗਨਾ ਨੂੰ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਦੇ ਭਰਾ ਦਾ ਵੀ ਬਿਆਨ ਆਇਆ। ਜੋ ਕੰਗਨਾ ਦਾ ਮਾਮਲਾ ਸੀ, ਜਿਸ ਲੜਕੀ ਨੇ ਕੰਗਨਾ ਨੂੰ ਚੰਡੀਗੜ੍ਹ ਏਅਰਪੋਰਟ ਤੇ ਥੱਪੜ ਮਾਰਿਆ ਸੀ, ਉਸਦੇ ਭਰਾ ਦਾ ਬਿਆਨ ਆਇਆ ਔਰ ਉਸਨੇ ਵੀ ਕੰਗਨਾ ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਕੰਗਨਾ ਨੇ ਪੇਸ਼ੀ ਤੋਂ ਬਾਅਦ ਦੋਹਰੇ ਬਿਆਨ ਦਿੱਤੇ, ਇੱਕ ਪਾਸੇ ਮਾਫੀ ਮੰਗੀ ਤੇ ਖੁਦ ਨੂੰ ਫਿਰ ਖੁਦ ਨੂੰ ਪੰਜਾਬ 'ਚ ਖਤਰਾ ਦੱਸਿਆ। ਕੰਗਨਾ ਨੂੰ ਉਹਨਾਂ ਕਿਹਾ ਕਿ ਅੰਨਦਾਤਾ ਦੀ ਕੋਈ ਕਦਰ ਨਹੀਂ ਹੈ, ਉਸ ਨੂੰ ਜਲਦੀ ਮਾਫੀ ਨਹੀਂ ਮਿਲਣੀ ਚਾਹੀਦੀ। ਕੰਗਨਾ ਵੱਲੋਂ ਹਮੇਸ਼ਾ ਵਿਵਾਦਿਤ ਬਿਆਨ ਦਿੱਤੇ ਜਾਂਦੇ ਨੇ। ਇਹ ਵੀ ਕਿਹਾ ਗਿਆ ਉਹਨਾਂ ਵੱਲੋਂ ਕਿ ਕੰਗਨਾ ਨੂੰ ਸਾਰੀਆਂ ਕਿਸਾਨ ਬੀਬੀਆਂ ਤੋਂ ਮਾਫੀ ਜਨਤਕ ਤੌਰ ਤੇ ਮੰਗਣੀ ਚਾਹੀਦੀ।
ਜਿਹੜੀ Kangana Ranaut ਦੀ ਕੱਲ ਬਠਿੰਡੇ ਦੇ ਵਿੱਚ ਪੇਸ਼ੀ ਹੋਈ ਆ, ਅਸੀਂ ਕਹਿੰਦੇ ਕਿ ਬਹੁਤ ਦੇਰ ਬਾਅਦ ਹੋਈ ਆ। ਸਾਢੇ ਚਾਰ ਸਾਲ ਮਾਤਾ ਮਹਿੰਦਰ ਕੌਰ ਨੂੰ ਸਲੂਟ ਆ, ਜਿਨ੍ਹਾਂ ਨੇ ਸਾਢੇ ਚਾਰ ਸਾਲ ਅਦਾਲਤਾਂ ਦੇ ਵਿੱਚ ਗੇੜੇ ਮਾਰੇ ਤੇ ਜਿਹੜੀ ਹੰਕਾਰੀ Kangana Ranaut ਸੀਗਾ ਉਹਨੂੰ ਇੱਥੇ ਆਉਣ ਲਈ ਮਜਬੂਰ ਹੋਣਾ ਪਿਆ ਕਿ ਜੋ ਤੂੰ ਸ਼ਬਦ ਬੋਲੇ ਆ ਬੀਬੀਆਂ ਪ੍ਰਤੀ ਜਾਂ ਉਸ ਅੰਦੋਲਨ ਪ੍ਰਤੀ, ਇਹ ਜਿਹੜੀਆਂ ਪੰਜਾਬ ਦੀਆਂ ਜਾਂ ਦੇਸ਼ ਦੀਆਂ ਬੀਬੀਆਂ ਵਾ, ਇਹ ਮਾਤਾ ਭਾਗੋ ਦੀਆਂ ਵਾਰਸਾਂ ਵਾ। ਉਸ ਨੂੰ ਅਸੀਂ ਇਸ ਕਰਕੇ ਇਸ ਗੱਲ ਕਹਿ ਰਹੇ ਹਾਂ ਮਾਤਾ ਭਾਗੋ ਦੀਆਂ ਵਾਰਸਾਂ ਕਿ ਮਾਤਾ ਮਹਿੰਦਰ ਕੌਰ ਨੇ ਸਾਢੇ ਚਾਰ ਸਾਲ ਜੱਦੋ ਜਹਿਦ ਕਰਕੇ ਤੇ Kangana Ranaut ਨੂੰ ਬਠਿੰਡੇ ਸੱਦ ਲਿਆ। ਉਸ ਤੋਂ ਬਾਅਦ ਜਿਹੜਾ ਵਾ ਵੀ Kangana Ranaut ਉੱਥੇ ਦੋ ਬਿਆਨ ਦੇ ਕੇ ਗਈ ਆ, ਉਹ ਦੋਵੇਂ ਆਪਾ ਵਿਰੋਧੀ ਆ। ਇੱਕ ਤਾਂ ਉਹ ਬਿਆਨ ਦਿੰਦੀ ਆ ਕਿ ਮੈਂ ਮਾਫੀ ਮੰਗਣਾ ਚਾਹੁੰਦੀ ਆ, ਮੇਰੇ ਕੋਲ ਜਾਣੇ ਅਣਜਾਣੇ ਦੇ ਵਿੱਚ ਇਹ ਸ਼ਬਦ ਬੋਲੇ ਗਏ। ਦੂਜੇ ਬੰਨੇ ਕਹਿਣਾ ਕਿ ਮੈਨੂੰ ਪੰਜਾਬ ਦੇ ਵਿੱਚ ਖਤਰਾ ਵਾ, ਫਿਰ ਤੁਸੀਂ ਮਾਫੀ ਕਿਹਦੇ ਕੋਲ ਮੰਗ ਰਹੇ ਜੋ? ਖਤਰੇ ਵਾਲਿਆਂ ਕੋਲ ਮੰਗ ਰਹੇ ਜੋ?
ਇਹ ਵੀ ਸਵਾਲ ਜਿਹੜਾ ਵਾ ਜੇ ਖੜਾ ਵਾ। ਇਸ ਕਰਕੇ ਆਉਣ ਵਾਲਾ ਜਿਹੜਾ ਸਮਾਂ ਉਹ ਹੀ ਦੱਸੂਗਾ ਕਿ Kangana Ranaut ਨੂੰ ਮਾਫੀ ਮਿਲਦੀ ਆ ਤੇ ਜਾਂ ਸਜ਼ਾ ਮਿਲਦੀ।
ਤੇ ਉਧਰ ਬਜ਼ੁਰਗ ਕਿਸਾਨ ਬੇਬੇ ਮਹਿੰਦਰ ਕੌਰ ਨੂੰ ਵੀ ਕੰਗਣਾ ਦੀ ਮਾਫੀ ਮਨਜ਼ੂਰ ਨਹੀਂ। ਨਿਊਜ਼ ਅਠਾਰਾਂ ਤੇ ਬੇਬੇ ਮਹਿੰਦਰ ਕੌਰ ਦੇ ਵਕੀਲ ਦਾ ਬਿਆਨ ਹੈ, ਉਹਨਾਂ ਕਿਹਾ ਕਿ ਜੇ ਮਨਸ਼ਾ ਸਾਫ਼ ਹੁੰਦੀ ਤਾਂ ਕੰਗਣਾ ਖੁਦ ਬੇਬੇ ਤੋਂ ਮਾਫੀ ਮੰਗਦੀ। ਉਹਨਾਂ ਕਿਹਾ ਕਿ ਕੰਗਣਾ ਪੰਦਰਾਂ ਕਿਲੋਮੀਟਰ ਹੋਰ ਅੱਗੇ ਪਿੰਡ ਵੀ ਜਾ ਸਕਦੀ ਸੀ। ਬੇਬੇ ਮਹਿੰਦਰ ਕੌਰ ਨੇ ਵੀ ਮਾਫ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਜੇ ਜਨਤਾ ਮਾਫ ਕਰੇਗੀ ਤਾਂ ਮੈਂ ਵੀ ਮਾਫ ਕਰ ਦੇਵਾਂਗੀ। ਹਾਲਾਂਕਿ ਬੇਬੇ ਦੇ ਵਕੀਲ ਦਾ ਕਹਿਣਾ ਹੈ ਕਿ ਕੰਗਣਾ ਨੇ ਕੋਰਟ ਰੂਮ 'ਚ ਮੁਆਫੀ ਸ਼ਬਦ ਦਾ ਜ਼ਿਕਰ ਕੀਤਾ ਹੈ, ਪਰ ਕੰਗਣਾ ਦੇ ਵਕੀਲ ਦਾ ਕਹਿਣਾ ਹੈ ਕਿ ਖੇਦ ਜਤਾਇਆ ਹੈ। ਹਾਲਾਂਕਿ ਉਹਨਾਂ ਇਹ ਵੀ ਕਿਹਾ ਕਿ ਸ਼ਾਇਦ ਹੋ ਸਕਦਾ ਹੈ ਕਿ ਸੌਰੀ ਸ਼ਬਦ ਉਹ ਠੀਕ ਤਰ੍ਹਾਂ ਨਾਲ ਸੁਣ ਨਹੀਂ ਪਾਏ।
ਪਰਿਵਾਰ, ਕਿਉਂਕਿ ਲੋਕ ਇਹ ਇਸ ਸਮੇਂ ਅੰਦਾਜ਼ਾ ਲਗਾ ਰਹੇ ਸੀ ਕਿ ਸ਼ਾਇਦ ਹੁਣ ਮਾਮਲਾ ਉਸ ਦਾ ਨਿਪਟਾਰਾ ਹੋ ਜਾਵੇ, ਤੁਸੀਂ ਇਹ ਕਹਿ ਰਹੇ ਹੋ ਕਿ ਮਾਮਲੇ ਦਾ ਨਿਪਟਾਰਾ ਹਜੇ ਨਹੀਂ ਕਰੋਗੇ।
ਜੀ, ਮੇਰੀ ਸਰ ਇਹਨਾਂ ਨਾਲ ਗੱਲ ਹੋਈ ਹੈ। ਮਾਤਾ ਦੀ ਸਿਹਤ ਅੱਜ ਸਹੀ ਨਹੀਂ ਸੀ, ਅੱਜ ਉਹਨਾਂ ਦੇ ਹਸਬੈਂਡ ਆਏ ਸੀ ਕੋਰਟ ਦੇ ਵਿੱਚ, ਮੇਰੇ ਕੋਲ ਘੰਟਾ ਬੈਠੇ ਰਹੇ ਨੇ।
ਠੀਕ ਹੈ
ਮੈਂ ਉਹਨਾਂ ਨਾਲ ਬਾਅਦ ਚ ਵੀ ਜਾ ਕੇ ਅਸੀਂ ਇਸ ਟੌਪਿਕ ਤੇ ਸਾਡੀ ਗੱਲ ਹੋਈ ਸੀ। ਉਹਨਾਂ ਨੇ ਇਹ ਕਿਹਾ ਸੀ ਵੀ ਵੈਸੇ ਤਾਂ ਅਸੀਂ ਜਥੇਬੰਦੀਆਂ ਨਾਲ ਜਾਂ ਜਿਹਨਾਂ ਨੇ ਇਸ ਸੰਘਰਸ਼ ਦੇ ਵਿੱਚ ਪਰਿਵਾਰ ਦਾ ਸਾਥ ਦਿੱਤਾ ਉਹਨਾਂ ਨਾਲ ਰਾਇ ਕਰਨਗੇ, ਬਾਕੀ ਉਹਨਾਂ ਦੀ ਜੋ ਆਪਦੀ ਉਹਦੀ ਅੰਦਰੂਨੀ ਉਹਨਾਂ ਦੀ ਸੋਚ ਸੀ ਉਹ ਇਹ ਸੀ ਵੀ ਜੇ ਇਹਨਾਂ ਦੀ ਮਾਫੀ ਦੀ ਮਨਸ਼ਾ ਹੁੰਦੀ, ਚਲੋ ਚਾਰ ਸਾਲ ਦਾ ਪੰਜ ਸਾਲ ਦਾ ਸਮਾਂ ਵੀ ਲੰਘ ਗਿਆ, ਤਾਂ ਜੇ ਬਠਿੰਡੇ ਤੋਂ ਬਹਾਦਰਗੜ੍ਹ ਜੰਡੀਆਂ ਪੰਦਰਾਂ ਕਿਲੋਮੀਟਰ ਦੇ ਵਕਫੇ ਤੇ ਹੈ, ਜੇ ਚਾਹੁੰਦੇ ਇਹਨਾਂ ਦੀ ਮਨਸ਼ਾ ਹੁੰਦੀ ਮੈਟਰ ਨਿਬੇੜਨਾ ਸੀ।
ਜੀ। ਹੂੰ ਜੀ,
ਇਹ ਮੈਡਮ ਐਮਪੀ ਨੇ, ਬਹੁਤ ਸੰਵਿਧਾਨਕ ਪੋਸਟ ਤੇ ਨੇ ਇੱਕ ਦੇਸ਼ ਦੇ, ਇਹ ਪੰਦਰਾਂ ਕਿਲੋਮੀਟਰ ਕੋਈ ਇਹਨਾਂ ਵਾਸਤੇ ਕੋਈ ਜ਼ਿਆਦਾ ਨਹੀਂ ਸੀ।
ਠੀਕ ਹੈ।
ਜਦੋਂ ਬੰਬੇ ਤੋਂ ਆ ਸਕਦੇ ਆ ਬਠਿੰਡਾ ਤਾਂ ਪੰਦਰਾਂ ਕਿਲੋਮੀਟਰ ਵੀ ਸਫ਼ਰ ਕਰਕੇ ਬਹਾਦਰਗੜ੍ਹ ਜੰਡੀਆਂ ਜਾ ਸਕਦੇ ਸੀ।
ਮਤਲਬ ਤੁਸੀਂ ਕਹਿੰਦੇ ਕਿ ਪਰਿਵਾਰ ਦੇ ਕੋਲ ਪਹੁੰਚ ਜਾਂਦੇ, ਬੇਬੇ ਮਹਿੰਦਰ ਕੌਰ ਨਾਲ ਗੱਲਬਾਤ ਕਰ ਲੈਂਦੇ।
ਤਾਂ ਪਰਿਵਾਰ ਪਰਿਵਾਰ ਸੋਚ ਸਕਦਾ ਸੀ, ਕਿਉਂਕਿ ਪਰਿਵਾਰ ਦਾ ਸ਼ੁਰੂ ਤੋਂ ਜਦੋਂ ਅਸੀਂ first time legal notice issue ਕੀਤਾ ਹੈ ਮਿਸ ਕੰਗਨਾ ਨੂੰ, ਤਾਂ ਮਾਤਾ ਦੀ ਵਰਡਿੰਗ ਇਹ ਸੀ, ਜਦੋਂ ਪੰਦਰਾਂ ਦਿਨ ਦਾ ਟਾਈਮ ਲੀਗਲ ਨੋਟਿਸ ਦਾ ਲੰਘਿਆ ਤਾਂ ਜਦੋਂ ਉਹਨਾਂ ਨੂੰ ਮੈਂ ਲੀਗਲ ਤੌਰ ਤੇ ਸਮਝਾਇਆ ਵੀ ਆਪਾਂ ਨੂੰ ਕੰਪਲੇਂਟ ਪਾਉਣੀ ਪਊ, ਤਾਂ ਮਾਤਾ ਦੀ ਵਰਡਿੰਗ ਸੀ, ਪੁੱਤ ਇੱਕ ਵਾਰ ਚਿੱਠੀ ਹੋਰ ਭੇਜ ਕੇ ਦੇਖ ਲਾ, ਕੀ ਹੈ ਧੀ ਧਿਆਣੀ ਮੰਨ ਜੇ।
ਹੂੰ ਠੀਕ ਹੈ। ਹੂੰ ਹੂੰ
ਮਾਤਾ ਦੀ ਆਹ ਵਰਡਿੰਗ ਸੀ। ਜੀ ਸੀ ਜੱਜ ਸਾਹਿਬ ਨੇ ਸਰਸਰੀ ਪੁੱਛ ਲਿਆ ਕੰਗਨਾ ਜੀ ਨੂੰ ਵੀ ਮੈਡਮ ਤੁਸੀਂ ਕੋਈ ਆਪਦਾ ਪੱਖ ਰੱਖਣਾ ਚਾਹੁੰਦੇ ਹੋ, ਤਾਂ ਮੈਡਮ ਨੇ ਕਿਹਾ ਵੀ ਮੈਂ ਮਾਫੀ ਮੰਗਣਾ ਚਾਹੁੰਦੀ ਹਾਂ ਕੰਪਲੇਨੈਂਟ ਤੋਂ, ਵੀ ਮੇਰਾ ਕੋਈ ਪਰਸਨਲ ਨਹੀਂ ਸੀ ਮੈਂ ਕਿਸੇ ਤੇ ਅਟੈਕ।
ਨਹੀਂ, ਉਹਨਾਂ ਨੇ ਮਾਫੀ ਸ਼ਬਦ ਦਾ ਇਸਤੇਮਾਲ ਕੀਤਾ ਜਾਂ ਖੇਦ ਖੇਦ ਹੈ ਮੈਨੂੰ ਇਹ ਇਸਤੇਮਾਲ ਕੀਤਾ?
ਨਹੀਂ, ਕੋਰਟ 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 ਰੂਮ ਦੇ ਵਿੱਚ ਮਾਫੀ ਸ਼ਬਦ ਯੂਜ਼ ਕੀਤਾ ਜੀ ਉਹਨਾਂ ਨੇ, ਲਿਖਤੀ ਕੋਈ ਨਹੀਂ, ਇਹ ਓਰਲ ਹੈ।
ਠੀਕ ਹੈ
ਲਿਖਤੀ ਉਹਨਾਂ ਨੇ ਇੱਕ ਐਪਲੀਕੇਸ਼ਨ ਦਿੱਤੀ ਹੈ ਜਿੱਤੋਂ ਹਾਜ਼ਰੀ ਮਾਫੀ ਤੋਂ ਛੋਟ ਵਾਸਤੇ ਜੋ ਐਪਲੀਕੇਸ਼ਨ ਦਿੱਤੀ ਹੈ।
ਜੀ। ਹੂੰ मतलब बाहर आके उन्होंने खेद खेद ਦਾ ਜ਼ਿਕਰ ਕੀਤਾ ਹੈ ਕਿ ਖੇਦ ਜਤਾਉਂਦੇ ਹਾਂ ਅਸੀਂ, अंदर माफी ਦਾ।
ਉਹਦੇ ਵਿੱਚ ਮਾਫੀ ਵਾਲਾ ਨਹੀਂ ਕਿਤੇ ਵੀ ਮੈਟਰ, ਬਾਹਰ ਆ ਕੇ ਖੇਦ ਦਾ ਜ਼ਿਕਰ ਕੀਤਾ ਜੀ।
अनुसुईया जी, आप भी थी कोर्ट की हियरिंग में जब बठिंडा वाली में?
ਜੀ ਜੀ
जी जी, मैं कोर्ट की हियरिंग में भी थी गौरव जी। मैं एक और चीज यहाँ पर ऐड करना चाहती हूँ।
जी।
अ, हम लोग सब यहाँ पर इस बात का डिस्कशन कर रहे हैं कि मैम ने एक रीट्वीट किया था।
जी।
कहानी ये भी है कि जब इनको पता चला कि ये एग्जैक्टली uh, जो उन्होंने ट्वीट किया है वो करेक्ट नहीं था, उन्होंने immediately thereafter within twenty four hours एक क्लैरिफिकेशन ट्वीट भी उन्होंने दिया था वे बैक, जब ये मुद्दा एकदम हाईलाइट पे था।
हम्म ठीक है।
इनिशियली ये जो ट्वीट था ये एक पर्टिकुलर अकाउंट से आई थी, मैम ने उसको रीट्वीट किया और जब उनको मालूम चला कि इसमें थोड़ा सा इंफॉर्मेशन का मिसमैच है, उन्होंने इमीडिएटली अपने ट्विटर अकाउंट से एक क्लैरिफिकेशन भी दी थी।
हम्म ठीक है।
हाउएवर ये ये बात ना कंप्लेन में लिखी है, ना हमने इस पूरे इवनिंग में इस डिस्कशन में ये एक बार भी आया नहीं है that madam has in fact given a clarification tweet way back in two thousand twenty itself.
hmm हम्म अब मैं एक और चीज जाननी चाह रहा था कि कोर्ट के अंदर क्या कंगना की तरफ से ये बोला गया कि मुझे खेद है, मैं माफी मांगती हूं जो मैंने ट्वीट किया, जो मैंने बयान दिया? अनुसुईया जी।
देखिए, मैम ने, मैं कोर्ट में थी मैम के साथ, मैम ने ओरली ये बात जरूर बोली है और उन्होंने ये भी बोला है कि उनको खेद है कि ये ट्वीट उनके साइड से हुई एंड इतना मिसकम्युनिकेशन हुआ है and and extension of this उन्होंने स्टेटमेंट बाहर out of court, outside of court premises उन्होंने आज uh, पूरे मीडिया के सामने भी दिया है।
जी। हम्म नहीं, दोनों दोनों में डिफरेंट मुझे चीजें नजर आ रही हैं। जो जो दूसरे पक्ष के वकील हैं उनकी तरफ से रघुवीर जी को आपने सुना होगा, बाहर बोला गया है कि खेद है। अब खेद का अलग अलग तरह से मतलब निकाला जा सकता है, लेकिन सॉरी फील, माफी एक बिल्कुल डिफरेंट वर्ड है। तो क्या अंदर माफी, सॉरी शब्द का इस्तेमाल किया गया कोर्ट के अंदर?
अ, उन्होंने खेद सर शब्द यूज किया है। और गौरव जी, बात ऐसा है कि आप, it's a very subjective thing कि खेद को आप कैसे, the word खेद, इसको आप कैसे इंटरप्रेट करें।
हम्म
She is obviously apologetic and sorry about the entire situation and उन्होंने स्टेटमेंट में भी बताया कि जो ये एक ट्वीट के वजह से जो यहाँ तक ये मुद्दा पहुंचा है एंड uh, हमारे जो सीनियर मनिंदर जी है फ्रॉम the opposite side, जो उनको प्रॉब्लम हुई है, उस बात से वो स्टेटमेंट तो बहुत ही क्लियर है uh, जो उन्होंने आज सामने दिया है।
हम्म
नहीं, उन्होंने सॉरी बोला कि नहीं बोला?
तो obviously she is very apologetic and उन्होंने खेद बोला है।
हम्म हम्म नहीं, लेकिन ਮਨਜੀਤ ਜੀ ਤਾਂ ਕਹਿ ਰਹੇ ਨੇ, ਭੈਣੀਵਾਲ ਸਾਹਿਬ ਕਹਿ ਰਹੇ ਨੇ ਕਿ ਅੰਦਰ ਸੌਰੀ ਫੀਲ ਕੀਤਾ।
ਇਹ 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 ਹੁਣ ਕਹਿ ਰਹੇ ਨੇ ਉਹਨਾਂ ਦੇ ਐਡਵੋਕੇਟ ਵੀ ਨਹੀਂ, ਉਹਨਾਂ ਨੇ ਖੇਦ ਨਹੀਂ ਕਿਹਾ ਕੋਰਟ 'ਚ ਵੀ ਸੌਰੀ ਕਿਹਾ ਹੀ
ਕੋਰਟ ਦੇ ਵਿੱਚ ਕੋਰਟ ਦੇ ਵਿੱਚ ਮਾਫੀ ਸ਼ਬਦ ਜ਼ਰੂਰ ਵਰਤਿਆ ਜੀ।
ਹੂੰ ਨਹੀਂ ਨਹੀਂ, ਤੁਹਾਡੇ ਵਕੀਲ ਜਿਹੜੇ
ਨਹੀਂ।
देखिए सर, उस टाइम पे उस टाइम पे उस टाइम पे in court there were lot of things happening.
ਹੂੰ ठीक है, हो सकता है कि आपने एक एक वर्ड स्किप कर दिया, लेकिन दू, दूसरे पक्ष के वकील तो ये दावा कर रहे हैं कि वहां पर सॉरी शब्द का या माफी शब्द का इस्तेमाल हुआ।
I don't particularly remember, मैं कोई गलत स्टेटमेंट नहीं देना चाहूंगी, बट यस जी हो सकता है। मैं जी जी मैं उनकी बात को डिनाई नहीं कर रही हूँ।
हम्म।
ਵੀ ਤੋੜ ਮਰੋੜ ਕੇ ਕੀ ਨਹੀਂ ਕਰਨਾ ਸੀ ਤੂੰ ਆਹ, ਆਪਣੇ ਤਾਂ ਮੱਥੇ ਲੱਗੀ ਤੇ ਮੱਥੇ ਲੱਗੂ, ਦੱਸੇ ਪੁੱਛ ਲੈ, ਮਾਫੀ ਮੰਗੂ ਜਦੋਂ ਉਹੀ ਜਿਹਾ ਮਾਫ ਕੀਤਾ ਜੇ ਸਿਰ ਚੜ੍ਹ ਕੇ ਨੱਚੂਗੀ ਤੇ ਸ- ਮੱਥੇ ਤੇ ਲੱਗੇ ਪਹਿਲਾਂ ਕਰਾਂ ਮੱਥੇ ਲੱਗੇ। ਮਾਫ ਕਿਵੇਂ ਕਰਾਂਗੇ? ਇੰਨਾ ਸਾਰੇ ਕਿਸਾਨਾਂ ਦਾ ਭੁਚਾਨ ਪਾ- ਪਾਈ ਫਿਰਦੀ ਹੈ, ਕਿੰਨਾ ਖਰਚਾ ਪੈਂਦਾ ਸਰਕਾਰਾਂ ਤੇ, ਕਿੰਨਾ ਦੁਖੀ ਹੁੰਦੀ ਫਿਰਦੀ ਹੈ। ਆਪ ਬਿਪਤਾ ਪਈ ਦਾ ਉਹਨੂੰ ਕੋਈ ਪਤਾ ਨਹੀਂ ਵੀ ਕਿੰਨੇ ਜਨਤਾ ਦੁਖੀ ਹੁੰਦੀ ਹੈ।
ਮਾਤਾ, ਕਿਤੇ ਨਾ ਕਿਤੇ ਅੱਜ ਲੱਗਦਾ ਵੀ ਜਿੱਤ ਹੋਈ ਜਿਹੜੀ ਇੱਥੋਂ ਤੱਕ ਲਿਆਂਦੀ ਉਹਨਾਂ ਨੂੰ।
ਜਿੱਤ ਤਾਂ ਭਾਈ ਰੱਬ ਦੇ ਸਾਰੇ ਜਾਂ ਜੱਜ ਦੇ ਸਾਰੇ ਜਾਂ ਵਕੀਲਾਂ ਦੇ, ਜਿਨ੍ਹਾਂ ਦੇ ਦਿਲ ਤੇ ਮਹਾਰਾਜ ਬੈਠੂ ਉਹ ਨਿਆਂ ਕਰੂਗਾ। ਅਸੀਂ ਕੀ ਕਰ ਕਹਿ ਸਕਦੇ ਹਾਂ? ਹੈਂ?
ਔਰ ਜੇ ਕਿਤੇ ਮਾਫੀ ਮੰਗਦੀ ਵੀ ਹੈ ਤਾਂ ਕੀ ਮਾਤਾ ਵੱਲੋਂ ਮਾਫ ਕੀਤਾ ਜਾਊਗਾ?
ਨਹੀਂ ਦਿੰਦੇ ਮਾਫੀ। ਮਾਸਟਰ ਜੇ ਕੋਈ ਨਿਊਗੀ ਵੇਖੂ, ਮੱਥੇ ਤੇ ਲੱਗੇ ਕਰਾਂ, ਮੱਥੇ ਤੇ ਲੱਗੇ ਫਿਰ ਉਹ ਜਿਹਾ ਵੇਖਿਆ ਸੋਚਿਆ ਜਾਊ।
ਨਹੀਂ, ਮਾਂ ਕਰ ਸਕਦੀ ਮਾਫ?
ਨਹੀਂ।
ਕਿੰਨਾ ਕੁ ਰੋਸ਼ ਹੈ?
ਕਿੰਨਾ ਦੁਖੀ ਜਨਤਾ ਹੈ, ਜਨਤਾ ਮਾਫ ਕਰ ਤਾ ਅਸੀਂ ਮਾਫ ਕਰ ਦਿਆਂਗੇ, ਸਾਡਾ ਕਾਹਦੀ ਮਾਫੀ, ਜਨਤਾ ਦਾ ਇਖਤਿਆਰ ਹੈ।
ਤੇ ਹੁਣ ਜ਼ਿਕਰ ਪੰਜਾਬੀ ਗਾਇਕ ਪ੍ਰਿੰਸ ਰੰਧਾਵਾ ਦਾ, ਜਿਸ ਦੀ ਮੋਹਾਲੀ ਦੇ ਵਿੱਚ ਲੜਾਈ ਹੋਈ ਸੀ। ਉਸ ਦੀ C C T V footage, exclusive footage news eighteen ਦੇ ਕੋਲ ਪਹੁੰਚੀ ਹੈ। ਫਾਇਰਿੰਗ ਤੋਂ ਬਾਅਦ ਦੀ ਇਹ ਸੀਸੀਟੀਵੀ ਹੈ। ਫਾਇਰਿੰਗ ਹੋਣ ਤੋਂ ਬਾਅਦ ਲੋਕ ਇੱਧਰ ਉੱਧਰ ਭੱਜਦੇ ਨਜ਼ਰ ਆਏ। ਪੁਲਿਸ ਨੇ ਦੋਨਾਂ ਧਿਰਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਪ੍ਰਿੰਸ ਰੰਧਾਵਾ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਫਾਇਰਿੰਗ ਕੀਤੀ ਗਈ ਸੀ। ਪ੍ਰਤਾਪ ਰੰਧਾਵਾ ਨਾਮ ਦੇ ਸ਼ਖਸ ਦੇ ਨਾਲ ਉਸ ਦਾ ਵਿਵਾਦ ਹੋਇਆ ਸੀ। ਮੋਹਾਲੀ ਦੇ ਬੈਸਟੈਕ ਬੈਸਟੈਕ ਮਾਲ ਦੇ ਨੇੜੇ ਪ੍ਰਿੰਸ ਰੰਧਾਵਾ ਵੱਲੋਂ ਇਹ ਫਾਇਰਿੰਗ ਕੀਤੀ ਗਈ ਸੀ ਔਰ ਜਿਸ ਵੇਲੇ ਫਾਇਰ ਹੋਇਆ ਉਸ ਤੋਂ ਬਾਅਦ ਦੀ ਇਹ ਸੀਸੀਟੀਵੀ ਫੁਟੇਜ ਹੈ। ਜਦੋਂ ਫਾਇਰ ਹੋਇਆ ਤਾਂ ਲੋਕ ਇੱਧਰ ਉੱਧਰ ਭੱਜਦੇ ਨਜ਼ਰ ਆਏ, ਜੋ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ ਕਿ ਪਹਿਲਾਂ ਲੜਾਈ ਹੋਈ, ਗੱਲਬਾਤ ਹੋਈ, ਕਹਾ ਸੁਣੀ ਹੋਈ ਔਰ ਉਸ ਤੋਂ ਬਾਅਦ ਜਦੋਂ ਫਾਇਰ ਹੋਇਆ ਤਾਂ ਫਿਰ ਲੋਕ ਇੱਕਦਮ ਸੱਜੇ ਖੱਬੇ ਹੁੰਦੇ ਨਜ਼ਰ ਆਏ, ਸੱਜੇ ਖੱਬੇ ਭੱਜਦੇ ਨਜ਼ਰ ਆਏ। ਇਹ ਰਾਤ ਦੇਰ ਰਾਤ ਦੋ ਢਾਈ ਵਜੇ ਦਾ ਸਮਾਂ ਸੀ ਪਰਸੋਂ ਰਾਤ ਦਾ ਔਰ ਉਸ ਵੇਲੇ ਦੋ ਧਿਰਾਂ ਦੇ ਵਿੱਚ ਲੜਾਈ ਹੋਈ ਸੀ, ਜਿਸ ਮੌਕੇ ਤੇ ਇਲਜ਼ਾਮ ਨੇ ਕਿ ਪ੍ਰਿੰਸ ਰੰਧਾਵਾ ਨੇ ਫਾਇਰ ਕਰ ਦਿੱਤਾ ਸੀ। ਮਨੋਜ ਰਾਠੀ ਸਾਡੇ ਸਹਿਯੋਗੀ ਜੁੜੇ ਨੇ ਫੋਨ ਲਾਈਨ ਤੇ। ਮਨੋਜ, ਇਸ ਵੇਲੇ ਕੇਸ ਖੜਾ ਕਿੱਥੇ ਹੈ ਔਰ ਫਾਇਰਿੰਗ ਕੀ ਪ੍ਰਿੰਸ ਰੰਧਾਵਾ ਵੱਲੋਂ ਹੀ ਕੀਤੀ ਗਈ ਜਾਂ ਦੂਸਰੀ ਧਿਰ ਨੇ ਵੀ ਕੀਤੀ ਸੀ?
ਦੇਖੋ ਵਿਜੇ, ਇਸ ਵੇਲੇ ਜੀ ਅੱਜ ਦੀ ਜਿਹੜੀ ਅਪਡੇਟ ਅਸੀਂ ਗੱਲ ਕਰ ਲਈਏ, ਕੱਲ ਇੱਕ ਪੱਖ ਤੇ ਮਾਮਲਾ ਦਰਜ ਹੋਇਆ ਸੀ ਤੇ ਅੱਜ ਦੋਵੇਂ ਪੱਖ ਯਾਨੀ ਕਿ ਕ੍ਰਾਸ ਐਫ ਆਈ ਆਰ ਅੱਜ ਕੀਤੀ ਜਾ ਚੁੱਕੀ ਹੈ। ਹਾਲਾਂਕਿ ਕੱਲ ਪ੍ਰਿੰਸ ਰੰਧਾਵਾ ਜਿਹੜਾ ਪੰਜਾਬੀ ਸਿੰਗਰ ਹੈ, ਉਹਦੇ ਤੇ ਮਨਦੀਪ ਕੌਰ ਤੇ ਪੰਜ ਤੋਂ ਦਸ ਜਿਹੜੇ ਅਨਨੋਨ ਹੈ ਉਹਨੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਹੋਇਆ ਸੀ। ਅੱਜ ਜਿਹੜਾ ਪ੍ਰਤਾਪ ਰੰਧਾਵਾ, ਇੱਕ ਐਨੀ ਤੇ ਪੰਜ ਤੋਂ ਦਸ ਹੋਰ ਅਨਨੋਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਹੁਣ ਇਹਦੇ ਵਿੱਚ ਮਾਮਲਾ ਜਿਹੜਾ ਪੁਲਿਸ ਵੱਲੋਂ ਜਿਹੜਾ ਪਿਸਟਲ, ਕਿਉਂਕਿ ਪ੍ਰਿੰਸ ਰੰਧਾਵਾ ਵੱਲੋਂ ਫਾਇਰਿੰਗ ਕੀਤੀ ਗਈ ਸੀ ਔਰ ਹੁਣ ਪੁਲਿਸ ਉਹਨਾਂ ਦਾ ਜਿਹੜਾ ਲਾਇਸੈਂਸੀ ਰਿਵਾਲਵਰ ਦੱਸਿਆ ਜਾ ਰਿਹਾ ਹੈ, ਉਸ ਨੂੰ ਕੈਂਸਲ ਕਰਨ ਦੀ ਜਿਹੜੇ ਪ੍ਰੋਸੈਸ ਹੈ ਉਹ ਵੀ ਸ਼ੁਰੂ ਕਰ ਦਿੱਤਾ ਗਿਆ ਹੈ।
ਹੂੰ
ਜਿਹੜੇ ਡਿਪਟੀ ਸੁਪਰਡੈਂਟ ਆਫ ਪੁਲਿਸ ਹੈ, ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਸਾਡੇ ਨਾਲ ਗੱਲਬਾਤ ਕਰਕੇ ਕਿ ਸਾਫ਼ ਤੌਰ ਤੇ ਹਿਦਾਇਤਾਂ ਹੈ ਕਿ ਜੋ ਵੀ ਤੁਹਾਡੇ ਕੋਲ ਜੇਕਰ ਰਜਿਸਟਰਡ ਵੀ ਲਾਇਸੈਂਸ ਹੈਗਾ ਪਿਸਟਲ, ਤੇ ਜੇਕਰ ਤੁਸੀਂ ਗਲਤ ਯੂਜ਼ ਕਰਦੇ ਹੋ ਤਾਂ ਉਹ ਨਾਲ ਦੇ ਨਾਲ ਹੀ ਉਸ ਨੂੰ ਰੱਦ ਕੀਤਾ ਜਾਏਗਾ।
ਹੂੰ
ਇਹ ਬਹੁਤ ਹੀ ਕਲੀਅਰ ਹੈ। ਹਾਲਾਂਕਿ ਹੁਣ ਕਿਸੇ ਤਰ੍ਹਾਂ ਦੀ ਕੋਈ ਇਹਦੇ ਵਿੱਚ ਗ੍ਰਿਫਤਾਰੀ ਨਹੀਂ ਹੋਈ ਹੈ। ਚਾਰ ਟੀਮਾਂ ਇਹਦੇ ਵਿੱਚ ਜਿਹੜੀ ਰੇਡ ਕਰਦੀ ਨਜ਼ਰ ਆ ਰਹੀ ਹੈ ਔਰ ਇਹ ਮਾਮਲਾ ਜਿਹੜਾ ਗਿਆਰਾਂ ਫੇਸ ਦਰਜ ਹੋਇਆ ਸੀਗਾ ਔਰ ਹੁਣ ਤੱਕ ਦੀ ਜਿਹੜੀ ਜਾਣਕਾਰੀ ਹੈ ਕਿ ਪ੍ਰਿੰਸ ਰੰਧਾਵਾ, ਜੋ ਕਿ ਪੰਜਾਬੀ ਸਿੰਗਰ ਹੈ, ਪ੍ਰਿੰਸ ਰੰਧਾਵਾ ਤੇ ਜਿਹੜੇ ਰੰਮੀ ਰੰਧਾਵਾ ਦੇ ਬ੍ਰਦਰ ਨੇ ਅਲੀ ਮੰਗਟ ਦੇ ਨਾਲ ਜਦ ਉਹਨਾਂ ਦਾ ਪਹਿਲਾ ਕਲੇਸ਼ ਹੋਇਆ ਸੀ, ਕਾਫੀ ਵਿਵਾਦਾਂ 'ਚ ਵੀ ਰਹੇ, ਤੇ ਉਹੀ ਪ੍ਰਿੰਸ ਰੰਧਾਵਾ ਨੇ ਜਿਨ੍ਹਾਂ ਦੇ ਨਾਲ ਆਪਸੀ ਬਹਿਸ ਹੋਈ ਹੈ। ਦੇਖੋ ਹੁਣ ਕਾਰਨ ਕੀ ਰਿਹਾ, ਸਭ ਤੋਂ ਇਹਦੇ ਵਿੱਚ ਮੇਨ ਇਹ ਹੈ ਕਿ ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ, ਕਿਉਂਕਿ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਇਹੀ ਗੱਲ ਸਾਹਮਣੇ ਆਈ ਹੈ ਕਿ ਗੱਡੀ ਟੱਚ ਹੋ ਗਈ ਸੀ ਬੈਸਟੈਕ ਮਾਲ ਦੇ ਸਾਹਮਣੇ ਜਦ ਪਾਰਟੀ ਕਰਕੇ ਨਿਕਲ ਰਹੇ ਸੀ, ਤੇ ਪ੍ਰਿੰਸ ਰੰਧਾਵਾ ਦੀ ਜਿਹੜੀ ਗੱਡੀ ਹੈ ਉਹ ਪ੍ਰਤਾਪ ਰੰਧਾਵਾ ਦੀ ਗੱਡੀ ਦੇ ਨਾਲ ਥੋੜੀ ਟੱਚ ਹੋਈ, ਬਹਿਸਮ ਬਿਸਾਈ ਹੋਈ, ਉਸ ਤੋਂ ਬਾਅਦ ਆਪਸ ਦੀ ਹਾਥਾਪਾਈ ਹੋਈ। ਹਾਥਾਪਾਈ ਦੇ ਕਰਕੇ ਇਹਨਾਂ ਨੇ ਜਿਹੜੀ ਹੈਗੀ ਹੈ ਪ੍ਰਿੰਸ ਨੇ, ਪ੍ਰਿੰਸ ਰੰਧਾਵਾ ਨੇ ਹਵਾਈ ਫਾਇਰਿੰਗ ਕਰ ਦਿੱਤੀ, ਜਿਸ ਤੋਂ ਬਾਅਦ ਹੜਕੰਪ ਮਚ ਗਿਆ। ਔਰ ਨਿਊਜ਼ ਅਠਾਰਾਂ ਦੇ ਕੋਲ ਜਿਹੜੀ ਐਕਸਕਲੂਸਿਵ ਸੀਸੀਟੀਵੀ ਫੁਟੇਜ ਤੁਸੀਂ ਦੇਖ ਰਹੇ ਹੋ, ਇਹ ਮੌਕੇ ਦੀ ਸੀਸੀਟੀਵੀ ਫੁਟੇਜ ਹੈ, ਜਿਹਦੇ ਵਿੱਚ ਤੁਸੀਂ ਦੇਖੋ ਉੱਥੇ ਜਦ ਜਿੱਦਾਂ ਹੀ ਫਾਇਰਿੰਗ ਹੋਈ ਤੇ ਉੱਥੇ ਭਗਦੜ ਮਚ ਗਈ। ਲੋਕੀ ਜਿਹੜੇ ਹੈਗੇ ਉੱਥੇ ਕਾਫੀ ਜ਼ਿਆਦਾ, ਕਿਉਂਕਿ ਅੰਦਰ ਹੀ ਕਲੱਬ ਹੈ, ਡਿਸਕੋ ਹੈ, ਔਰ ਡਿਸਕੋ ਤੋਂ ਬਾਹਰ ਜਦ ਨਿਕਲ ਰਹੇ ਸੀ ਉਸੇ ਟਾਈਮ ਇਹ ਸਾਰਾ ਪੂਰਾ ਆਪਸ 'ਚ ਲੜਾਈ ਝਗੜਾ ਹੋਇਆ ਔਰ ਕਾਫੀ ਲੋਕ ਉੱਥੇ, ਕਪਲਸ ਉੱਥੇ ਬਹੁਤ ਮੌਜੂਦ ਸੀ, ਕੁੜੀਆਂ ਉੱਥੇ ਬਹੁਤ ਮੌਜੂਦ ਸੀ। ਤੁਸੀਂ ਤਸਵੀਰਾਂ ਦੇ ਵਿੱਚ ਵੀ ਸਾਫ਼ ਤੌਰ ਤੇ ਦੇਖੇ ਦੇਖ ਰਹੇ ਹੋਣੇ ਕਿ ਕਿਸ ਤਰ੍ਹਾਂ ਉੱਥੇ ਭਗਦੜ ਮਚੀ।
ਮਨੋਜ, ਉਹਨਾਂ ਉਹਨਾਂ ਕੁੜੀਆਂ ਚੋਂ ਵੀ ਕਿਸੇ ਨੂੰ ਨਾਮਜ਼ਦ ਕੀਤਾ ਹੈ ਪਰਚੇ 'ਚ?
ਜਦ ਬਿਲਕੁਲ ਕੁੜੀਆਂ ਨੂੰ ਵੀ ਨਾਮਜ਼ਦ ਕੀਤਾ, ਕ੍ਰਾਸ ਪਰਚਾ ਜਿਹੜਾ ਕੀਤਾ ਹੈ, ਪ੍ਰਿੰਸ ਰੰਧਾਵਾ ਦੇ ਨਾਲ ਜਿਹੜੀ ਕੁੜੀਆਂ ਸੀ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਹੈ, ਔਰ ਜਿਹੜੇ ਪ੍ਰਤਾਪ ਰੰਧਾਵਾ ਨੇ ਉਹਨਾਂ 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 ਦੇ ਨਾਲ ਜਿਹੜੀ ਕੁੜੀ ਸੀ ਉਹਨਾਂ ਤੇ ਵੀ ਪਰਚਾ ਦਰਜ ਕੀਤਾ। ਯਾਨੀ ਕਿ ਪ੍ਰਿੰਸ ਰੰਧਾਵਾ ਦੇ ਨਾਲ ਜਿਹੜੀ ਕੁੜੀ ਸੀ ਉਸ ਲਈ ਉਹਦੇ ਖਿਲਾਫ ਵੀ ਪਰਚਾ ਦਰਜ ਹੋਇਆ ਤੇ ਪੰਜ ਤੋਂ ਦਸ ਜਿਹੜੇ ਅਨਨੋਨ ਨੇ ਉਹਨਾਂ ਦੇ ਖਿਲਾਫ, ਤੇ ਪ੍ਰਤਾਪ ਰੰਧਾਵਾ ਦੇ ਨਾਲ ਜਿਹੜੀ ਕੁੜੀ ਸੀ ਉਹਦੇ ਖਿਲਾਫ ਵੀ, ਤੇ ਔਰ ਉਹਨਾਂ ਦੇ ਜਿਹੜੇ ਸਾਥੀ ਹੈ ਉਹਨਾਂ ਦੇ ਵੀ ਖਿਲਾਫ ਜਿਹੜਾ ਮਾਮਲਾ ਦਰਜ ਹੋਇਆ। ਔਰ ਨਿਊਜ਼ ਅਠਾਰਾਂ ਦੇ ਕੋਲ ਜਿਹੜੀ ਐਕਸਕਲੂਸਿਵ ਸੀਸੀਟੀਵੀ ਫੁਟੇਜ ਹੈ ਉਹ ਬਿਲਕੁਲ ਮੌਕੇ ਦੀ ਫੁਟੇਜ ਹੈ, ਜਿਹਦੇ ਵਿੱਚ ਇਹ ਭਗਦੜ ਮਚਦੀ ਨਜ਼ਰ ਆ ਰਹੀ ਹੈ।
ਹੂੰ
ਜਦ ਫਾਇਰਿੰਗ ਹੋਈ ਭੱਜਦੇ ਨਜ਼ਰ ਆ ਰਹੇ ਨੇ, ਆਪਸ ਹਾਥਾਪਾਈ ਕਰਦੇ ਨਜ਼ਰ ਆ ਰਹੇ ਨੇ ਔਰ ਉਸ ਤੋਂ ਬਾਅਦ ਗਾਲੀ ਗਲੋਚ ਜਿਹੜੀ ਹੈ ਹੁੰਦੀ ਨਜ਼ਰ ਆ ਰਹੀ ਹੈ। ਹਾਲਾਂਕਿ ਮੁਸ਼ਕਿਲਾਂ ਜ਼ਰੂਰ ਵੱਧਦੀ ਨਜ਼ਰ ਆ ਰਹੀ ਹੈ, ਕਿਉਂਕਿ ਇੱਕ ਤਾਂ ਲਾਇਸੈਂਸ ਰੱਦ ਕਰਨ ਦੀ ਜਿਹੜੀ ਪ੍ਰੋਸੈਸ ਹੈ ਉਹ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਬਾਕੀ ਜਿਹੜੀ ਰੇਡ ਹੈ ਉਹ ਵੀ ਲਗਾਤਾਰ ਜਾਰੀ ਹੈ, ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ। ਵਿਜੇ।
ਠੀਕ ਹੈ, ਸ਼ੁਕਰੀਆ ਮਨੋਜ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਸੀਸੀਟੀਵੀ ਫੁਟੇਜ ਅਸੀਂ ਦਿਖਾ ਰਹੇ ਹਾਂ ਜਿਸ ਵੇਲੇ ਫਾਇਰਿੰਗ ਹੋਈ। ਹਾਲਾਂਕਿ ਇਸ ਫੁਟੇਜ ਦੇ ਵਿੱਚ ਪ੍ਰਿੰਸ ਰੰਧਾਵਾ ਫਾਇਰਿੰਗ ਕਰਦਾ ਤੇ ਨਜ਼ਰ ਨਹੀਂ ਆਇਆ, ਪਰ ਜਿਵੇਂ ਹੀ ਉਸਨੇ ਫਾਇਰਿੰਗ ਕੀਤੀ ਤਾਂ ਜਿਹੜੇ ਉੱਥੇ ਨੌਜਵਾਨ ਚੱਲ ਰਹੇ ਸੀ, ਮੁੰਡੇ ਕੁੜੀਆਂ, ਉਹ ਇੱਕਦਮ ਭੱਜਦੇ ਨਜ਼ਰ ਆਏ, ਜਿੱਥੋਂ ਇਹ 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 ਪਤਾ ਚੱਲਦਾ ਕਿ ਪਿੱਛੇ ਲੜਾਈ ਹੋਈ ਔਰ ਲੜਾਈ ਦੇ ਦੌਰਾਨ ਫਾਇਰਿੰਗ ਹੋ ਗਈ ਤੇ ਪੁਲਿਸ ਨੇ ਹੁਣ ਦੋਨਾਂ ਧਿਰਾਂ ਤੇ ਪਰਚਾ ਦਰਜ ਕਰ ਲਿਆ।